ਜਦੋਂ ਸਮਾਂ ਆਇਆ ਸੀ ਨਾ, ਅਮਰ ਸ਼ਹੀਦ ਸ਼ਹੀਦ ਕਿਤੇ ਜਾਂਦੇ ਨਹੀਂ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਨਾਮ ਜਪਣ ਵਾਲੇ ਅਭੇਦ ਬ੍ਰਹਮ ਗਿਆਨੀ ਸ਼ਹੀਦ ਸਿੰਘ ਗੁਰੂ ਤੇ ਗੋਬਿੰਦ ਅਮਰ ਨੇ। ਇਹ ਕਿਤੇ ਜਾਂਦੇ ਨਹੀਂ। ਇਹਨਾਂ ਵਾਸਤੇ ਦਰਗਾਹ ਵਿੱਚ ਜਾਣਾ ਆਉਣਾ ਇਹਨਾਂ ਦੀ ਆਪਣੀ ਮਰਜ਼ੀ ਹੈ। ਜਦੋਂ ਚਾਹਣ ਦਰਗਾਹ ਵਿੱਚ ਚਲੇ ਜਾਣ ਤੇ ਜਦੋਂ ਚਾਹਣ ਦਰਗਾਹ ਤੋਂ ਆ ਜਾਣ, ਇਹਨਾਂ ਦੀ ਆਪਣੀ ਮਰਜ਼ੀ ਹੈ। ਜਿਨ੍ਹਾਂ ਦੀਆਂ ਕਮਾਈਆਂ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਖੁਸ਼ੀਆਂ ਲਈਆਂ ਨੇ, ਜਿਸ ਸਮੇਂ ਇਤਿਹਾਸ ਵਿੱਚ ਪੜ੍ਹ ਕੇ ਦੇਖੀਏ, ਜਦੋਂ ਟੈਂਕ ਆਏ ਸਨ ਨਾ ਚੁਰਾਸੀ ਦੇ ਵਿੱਚ, ਜਿੱਥੇ ਬਾਬਾ ਦੀਪ ਸਿੰਘ ਦੀ ਜਗ੍ਹਾ, ਉਸ ਤੋਂ ਅੱਗੇ ਟੈਂਕ ਵੀ ਨਹੀਂ ਸਨ ਗਏ। ਉਹ ਅਮਰ ਸ਼ਹੀਦ ਸਦਾ ਹੀ ਨੇ। ਉਹਨਾਂ ਨੂੰ ਕਿਹਾ ਜਾਂਦਾ ਹੈ ਸਦਾ ਸਦਾ ਜਿਉਂਦੇ ਨੇ, ਤਾਂ ਹੀ ਇਉਂ ਪੜ੍ਹਦੇ ਨੇ, ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ। ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਸਦਾ ਸਦਾ ਰਹਿਣ ਜਿਉਂਦੇ ਬ੍ਰਹਮ ਗਿਆਨੀ, ਬ੍ਰਹਮ ਗਿਆਨੀ।
ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ, ਸ਼ਹੀਦ ਸਦਾ ਹੀ ਨੇ, ਅਮਰ ਨੇ। ਉਹਨਾਂ ਦੀ ਆਪਣੀ ਮਰਜ਼ੀ ਹੈ ਕਦੋਂ ਦਰਗਾਹ ਵਿੱਚ ਚਲੇ ਜਾਣ, ਜਦੋਂ ਜੀ ਕਰਦਾ ਆ ਜਾਂਦੇ ਨੇ। ਉਹਨਾਂ ਦੇ ਸਮੇਂ ਦਾ ਹੁਕਮ ਨਹੀਂ, ਕਾਲ ਦਾ ਹੁਕਮ ਨਹੀਂ ਚੱਲਦਾ ਉਹਨਾਂ ਤੇ, ਅਕਾਲ ਦੀ ਹੱਦ ਵਿੱਚ ਨੇ। ਆ ਪ੍ਰਕਿਰਤੀ ਦੇ ਵਿੱਚ ਆ ਕਹਿ ਦਈਏ ਕੰਧਾਂ ਇਹ ਨਹੀਂ ਰੋਕ ਸਕਦੀ ਆ ਉਹਨਾਂ ਨੂੰ, ਆਰ ਪਾਰ ਹੈ, ਸਿੱਧੇ ਤੁਰੇ ਜਾਂਦੇ। ਮਹਾਂਪੁਰਸ਼ ਪਿਤਾ ਜੀ ਦੱਸਦੇ ਹੁੰਦੇ, ਕਹਿਣ ਲੱਗੇ ਇੱਕ ਵਾਰ ਨਾ, ਕਿਉਂਕਿ ਕਈ ਵਾਰ ਜਿਨ੍ਹਾਂ ਦੇ ਨਾਲ ਘਟਨਾ ਨਹੀਂ ਘਟਦੀ ਉਹਨਾਂ ਨੂੰ ਲੱਗਦਾ ਐਵੇਂ ਹੀ ਹੈ, ਜਿਹਦੇ ਨਾਲ ਘਟਦੀ ਉਹਨੂੰ ਪਤਾ ਹੈ। ਦੱਸਦੇ ਹੁੰਦੇ ਕਹਿਣ ਲੱਗੇ ਇੱਕ ਵਾਰ ਨਾ ਲੰਗਰ ਤੇ ਖੁਫੀਆ ਨੰਗਲ ਉੱਥੇ ਆਰਾਮ ਕਰ ਰਹੀ ਸੀ, ਰਾਤ ਦਾ ਵਕਤ। ਸ਼ਹੀਦ ਸਿੰਘ ਕਹਿਣ ਲੱਗੇ ਵੀ ਅਸੀਂ ਨਾ ਅੰਮ੍ਰਿਤਸਰ ਸਾਹਿਬ ਤੋਂ ਆਏ ਆ ਤੇ ਪਟਨਾ ਸਾਹਿਬ ਜਾ ਰਹੇ ਹਾਂ, ਤੇ ਰਾਤ ਦਾ ਸਮਾਂ, ਥੋੜਾ ਚਿਰ ਇੱਥੇ ਰੁਕਣਾ ਹੈ। ਪਿਤਾ ਜੀ ਦੱਸਦੇ ਕਹਿਣ ਲੱਗੇ ਸਾਰਿਆਂ ਨੂੰ ਕਿਹਾ ਵੀ ਥੱਲੇ ਆ ਜਾਓ। ਉਸ ਸਮੇਂ ਨਾ ਸਾਰੇ ਉੱਥੇ ਲੰਗਰ ਤੇ ਸੌਂਦੇ ਹੁੰਦੇ ਸੀ। ਸ਼ਹੀਦ ਸਿੰਘ ਜਿਹੜੇ ਨੇ ਇਹ ਆਪਣੀ ਮੌਜ ਵਿੱਚ ਰਹਿੰਦੇ ਨੇ, ਕਿਸੇ ਦਾ ਹੁਕਮ ਨਹੀਂ ਮੰਨਦੇ, ਜਿਹਦਾ ਤੇ ਜਿੱਥੇ ਚਾਹਣ ਜੋ ਚਾਹਣ ਇਹਨਾਂ ਤੇ ਗੁਰੂ ਦੀ ਕਿਰਪਾ ਹੈ। ਤੇ ਕਿੱਥੇ ਇਹਨਾਂ ਨੇ ਜਨਮ ਲੈਣਾ ਹੈ ਇਹ ਵੀ ਇਹਨਾਂ ਦੀ ਮਰਜ਼ੀ ਹੈ। ਇਹ ਵੀ ਦੇਖਦੇ ਨੇ ਕਿਹੜੀ ਮਾਂ ਹੈ ਬੰਦਗੀ ਵਾਲੀ ਜਿਹਦਾ ਜਨਮ ਲੈ ਲਈਏ, ਕਿਹੜਾ ਪਿਤਾ ਹੈ ਇਹੋ ਜਿਹਾ ਕਮਾਈ ਵਾਲਾ ਜਿਹਦੇ ਘਰ ਜਨਮ ਲੈ ਲਈਏ। ਇੱਥੇ ਰੁਦਰਪੁਰ ਦੇ ਕੋਲ ਇੱਕ ਭਾਈ ਸ਼ਿੰਗਾਰਾ ਸਿੰਘ ਜੀ ਹੁੰਦੇ, ਪਿਤਾ ਜੀ ਬਹੁਤ ਵਿਸਤਾਰ ਨਾਲ ਦੱਸਦੇ ਹੁੰਦੇ। ਉੱਥੋਂ ਦੀ ਸ਼ਹੀਦ ਸਿੰਘ ਜਾ ਰਹੇ ਸੀ ਤੇ ਕਹਿਣ ਲੱਗਾ ਵੀ ਮੈਂ ਇੱਥੇ ਜਨਮ ਲੈ ਲੈਣਾ ਤੇ ਤਰਾਈ ਦਾ ਇਲਾਕਾ, ਇੱਥੇ ਸਿੱਖੀ ਦਾ ਪ੍ਰਚਾਰ ਕਰਾਂਗਾ। ਉਹ ਜਦੋਂ ਉਹਦਾ ਜਨਮ ਹੋਇਆ ਤੇ ਜਿਹੜਾ ਉਹ ਸੀ ਨਾ ਸ਼ਿੰਗਾਰਾ ਸਿੰਘ, ਉਹਨਾਂ ਦਾ ਬਜ਼ੁਰਗ, ਬੱਕਰੇ ਵੱਢੇ, ਸ਼ਰਾਬਾਂ ਪੀਤੀਆਂ, ਉਹ ਰੋਏ ਕਿ ਮੈਂ ਕਿੱਥੇ ਆ ਗਿਆ।
ਜਦੋਂ ਸਮਾਂ ਆਇਆ, ਉਹਨੇ ਸਰੀਰ ਛੱਡ ਦਿੱਤਾ। ਇਹੋ ਜੀਆਂ ਚੰਗੀਆਂ ਰੂਹਾਂ ਇਹੋ ਜਿਹੇ ਘਰਾਂ ਵਿੱਚ ਨਹੀਂ ਰਹਿੰਦੀਆਂ ਹੁੰਦੀਆਂ। ਉਸ ਦਿਨ ਸੋਮਵਾਰ ਸੀ, ਸੋਮਵਾਰ ਰੁਦਰਪੁਰ ਬੰਦ ਹੁੰਦਾ। ਉਹ ਕਹਿਣ ਲੱਗੇ, ਤੇਰੇ ਉੱਥੇ ਕੱਪੜੇ ਵਾਲਿਆਂ ਨੂੰ ਕਹਿ ਦਿੱਤਾ, ਜਾ ਕੇ ਬਸਤਰ ਲੈ ਕੇ ਆ, ਦੱਬ ਨਾ ਦਈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ, ਬੱਚਾ ਇੱਕ ਘੜੀ ਦਾ, ਇੱਕ ਪਲ ਦਾ ਹੋਏ, ਉਹਦਾ ਵੀ ਸੰਸਕਾਰ ਕਰਨਾ, ਦੱਬਣਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ ਕਿ ਜੇ ਦੱਬੋਗੇ, ਅਗਲਾ ਜਨਮ ਉਹਦਾ ਤੁਰਕਾਂ ਦੇ ਘਰ ਹੋਏਗਾ। ਸਿੰਘਾਂ ਨੇ ਆਪਣੇ ਇੱਕ ਪਲ ਦਾ, ਇੱਕ ਘੜੀ ਦਾ ਬੱਚਾ ਵੀ ਹੈ, ਉਹਦਾ ਵੀ ਸੰਸਕਾਰ ਕਰਨਾ ਹੈ। ਕਹਿਣ ਲੱਗੇ, ਜਾ ਬਸਤਰ ਲੈ ਕੇ ਆ। ਉਹ ਕਹਿਣ ਲੱਗਾ, ਅੱਜ ਤਾਂ ਸੋਮਵਾਰ ਹੈ। ਕਹਿਣ ਲੱਗੇ, ਸੁਨਾ ਦੇ ਦਿੱਤਾ। ਜਾਂਦਿਆਂ ਨੂੰ ਦੇਖਿਆ ਦੁਕਾਨ ਖੋਲ ਕੇ ਬੈਠਾ। ਕਹਿਣ ਲੱਗਾ, ਮੈਨੂੰ ਪਹਿਲਾਂ ਹੀ ਦੱਸ ਕੇ ਲੈ ਜਾ ਕੱਪੜਾ। ਕਹਿਣ ਤੋਂ ਭਾਵ, ਜਿਨ੍ਹਾਂ ਨੇ ਜਿਨ੍ਹਾਂ ਦੇ ਘਰ ਉਹਨਾਂ ਉੱਚੀਆਂ ਬੰਦਗੀ ਵਾਲੀਆਂ ਰੂਹਾਂ ਨੇ ਆਉਣਾ ਹੈ ਨਾ, ਉਹ ਵੀ ਦੇਖਦੇ ਨੇ ਵੀ ਬੰਦਗੀ ਹੈ, ਅੱਗੇ ਕਮਾਈ ਹੈ ਕਿ ਸਾਰਾ ਦਿਨ ਟੀਵੀ, ਸਾਰਾ ਦਿਨ ਫੋਨ, ਸਾਰਾ ਦਿਨ ਆਹੀ ਚੱਲ ਰਿਹਾ, ਨਿੰਦਿਆ ਚੁਗਲੀ, ਕੋਈ ਸਿਮਰਨ ਦੀ ਗੱਲ ਹੀ ਨਹੀਂ। ਉਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਚੰਗੀਆਂ ਰੂਹਾਂ ਦੀ ਕੋਈ ਕਮੀ ਨਹੀਂ। ਕਮੀ ਹੈ ਤੇ ਮਾਤਾ ਪਿਤਾ ਦੀ, ਜਿਹੜੇ ਨਹੀਂ ਮਿਲਦੇ। ਚੰਗੇ ਮਾਤਾ ਪਿਤਾ ਮਿਲ ਜਾਣ ਤੇ ਚੰਗੀਆਂ ਰੂਹਾਂ ਸੰਸਾਰ ਤੇ ਆ ਜਾਂਦੀਆਂ ਨੇ। ਗੁਰੂ ਕਿਰਪਾ ਕਰਨ, ਇਹੋ ਜਿਹੇ ਅਮਰ ਸ਼ਹੀਦ ਉਹ ਸਦਾ ਹੀ ਨੇ, ਤੇ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਬਖਸ਼ਿਸ਼ ਕਰਨ।